ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਸਭ ਨੂੰ ਪਤਾ ਕਿ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਮੋਰਚੇ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ, ਤਾਲਮੇਲ ਕਮੇਟੀ ਮੋਰਚੇ ਦੇ ਵੱਲੋਂ ਇੱਕ ਮਹਾ ਪੰਚਾਇਤ ਪੱਚੀ ਜਨਵਰੀ ਨੂੰ ਸੱਦੀ ਗਈ ਆ। ਅਸੀਂ ਸਾਰੀਆਂ ਹੀ ਘੱਟ ਗਿਣਤੀਆਂ ਜਿਹੜੀਆਂ ਭਾਰਤ ਦੇ ਵਿੱਚ ਵਸਦੀਆਂ ਨੇ, ਇੱਕ ਮਹਾ ਪੰਚਾਇਤ, ਕਈ ਵਾਰੀ ਭੁਲੇਖਾ ਹੁੰਦਾ ਵੀ ਕਿਸਾਨਾਂ ਦੀ ਮਹਾ ਪੰਚਾਇਤ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਬੁਲਾਇਆ ਗਿਆ, ਇਨਵਾਈਟ ਕੀਤਾ, ਜਿਹਨੇ ਘੱਟ ਗਿਣਤੀਆਂ ਨੇ, ਸਿੱਖ, ਮੁਸਲਮ, ਈਸਾਈ, ਐਸਸੀ, ਓਬੀਸੀ, ਜੈਨੀ, ਬੋਧੀ, ਜਿੰਨੀਆਂ ਵੀ ਘੱਟ ਗਿਣਤੀਆਂ ਨੇ ਜਿਹਨੂੰ ਸਰਕਾਰ ਮਾਰ ਰਹੀ ਆ, ਅਸੀਂ ਉਹ ਸਾਰੇ ਨੁਮਾਇੰਦਿਆਂ ਨੂੰ ਬੁਲਾਇਆ ਇੱਥੇ, ਤੇ ਤਾਂ ਕਿ ਜਿਹੜਾ ਕਾਨੂੰਨ ਆ ਸੰਵਿਧਾਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਕਾਨੂੰਨ ਨੂੰ ਕਿਹਨੇ ਤੋੜਿਆ? ਸਰਕਾਰਾਂ ਨੇ ਤੋੜਿਆ, ਸਰਕਾਰਾਂ ਹੀ ਹੁਣ ਤੋੜ ਰਹੀਆਂ ਨੇ। ਅਸੀਂ ਕਾਨੂੰਨ ਦੇ ਜਾਬਤੇ ਦੇ ਵਿੱਚ ਆ। ਇਸ ਕਰਕੇ ਇੱਕ ਅਨੋਖੀ ਮਹਾਪੰਚਾਇਤ ਪੱਚੀ ਜਨਵਰੀ ਨੂੰ ਹੋ ਰਹੀ ਆ। ਉਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਭਾਰਤ ਦੇ ਲੀਡਰ ਨੇ, ਜੇ ਬਾਮਸੇਫ ਵੱਲੋਂ ਬਾਵਨ ਮੇਸਰਾਮ ਜੀ, ਉਹ ਵੀ ਪਹੁੰਚ ਰਹੇ ਨੇ, ਤੇ ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਬਹੁਤ ਵੱਡੀ ਸੇਵਾ ਦੀ ਭੂਮਿਕਾ ਨਿਭਾਈ ਜਿਨ੍ਹਾਂ ਨੇ, ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ, ਉਹਨਾਂ ਨੇ ਵੀ ਪਹੁੰਚਣਾ ਹੈ, ਤੇ ਹੋਰ ਵੀ ਜਿਹੜੇ ਇੱਕ ਤਾਮਿਲਨਾਡੂ ਦੇ ਵਿੱਚੋਂ ਜਗਜੀਵਨ ਸਿੰਘ ਜੀ ਮਾਲਾ, ਜਗਜੀਵਨ ਮਾਲਾ, ਉਹ ਵੀ ਇਸ ਜਿਹੜੀ ਮਹਾਪੰਚਾਇਤ ਦੇ ਵਿੱਚ ਪਹੁੰਚਣਗੇ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਸੰਤ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲੌਰਾਂ ਵਾਲੇ, ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪ੍ਰਾਚਾ ਜੀ, ਉਹ ਵੀ ਇਸ ਜਿਹੜੀ ਪੰਚਾਇਤ ਦੇ ਵਿੱਚ ਪਹੁੰਚਣਗੇ। ਡਾਕਟਰ ਰੀਤੂ ਸਾਡੇ ਨਾਲ ਬੈਠੇ ਨੇ, ਬਾਈ ਲੱਖਾ ਸਿਧਾਣਾ ਜੀ ਹੋਣੀ ਸਾਡੇ ਨਾਲ ਬੈਠੇ ਨੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਭਾਊ ਬੈਰੋਪੁਰ ਸਾਹਿਬ, ਕਾਲਾ ਸਿੰਘ ਜੀ, ਹੋਰ ਜਥੇਦਾਰ ਪ੍ਰਗਟ ਸਿੰਘ ਜੀ, ਬਹੁਤ ਸਾਰੀਆਂ ਸ਼ਖਸੀਅਤ ਸਾਡੇ ਨਾਲ ਸ਼ਾਮਲ ਨੇ। ਬਾਬਾ ਧੀਰਾ ਸਿੰਘ ਜੀ ਜਥੇਦਾਰ ਤਰਨਾ ਦਲ ਕਪੂਰਥਲਾ ਵਾਲੇ, ਤੇ ਬਾਈ ਜਗਦੀਪ ਰੰਧਾਵਾ ਸਾਹਿਬ, ਉਹ ਵੀ ਆਏ ਹੋਏ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਸ਼ਾਮਲ ਨੇ, ਤੇ ਆਪ ਸਾਰੇ ਵਿਚਾਰ ਕਰਨੇ ਨੇ, ਸਾਰੇ ਦੱਸਣਗੇ ਆਪ ਜੀ ਨੂੰ। ਮੈਂ ਸਾਰੀਆਂ ਸੰਗਤਾਂ ਨੂੰ, ਪੰਜਾਬ ਦੀਆਂ ਨੂੰ, ਹਰਿਆਣੇ ਦੀਆਂ ਨੂੰ, ਤੇ ਹਰਿਆਣੇ ਦੀ ਜਿਹੜੀ ਖਾਪ ਪੰਚਾਇਤ ਆ, ਖਾਪਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਇੱਥੇ ਪਹੁੰਚਣਗੇ। ਉਹਨਾਂ ਵਿੱਚ ਮਨੋਜ ਮਨੋਜ ਸਿੰਘ ਦੂਹਨ, ਦੀਪਕ ਫੌਜੀ ਜੀ ਹੋਣੀ, ਹੋਰ ਬਹੁਤ ਸਾਰੇ ਜਿਹੜੇ ਨੁਮਾਇੰਦੇ ਨੇ ਹਰਿਆਣੇ ਦੇ, ਉਹ ਵੀ ਪਹੁੰਚ ਰਹੇ ਨੇ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ ਇਸ ਮਹਾਪੰਚਾਇਤ ਦਾ ਆਪਾਂ ਹਿੱਸਾ ਬਣੀਏ ਉਹਨਾਂ ਬੰਦੀ ਸਿੰਘਾਂ ਦੇ ਲਈ ਜਿਹੜੇ ਸਰਕਾਰ ਨੇ ਜ਼ਬਰਦਸਤੀ ਧੱਕੇ ਨਾਲ ਅੰਦਰ ਬੰਦ ਕੀਤੇ ਹੋਏ ਨੇ, ਕਿਉਂਕਿ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਤੀਹ ਸਾਲ ਹੋ ਗਏ, ਪੈਂਤੀ ਸਾਲ ਹੋ ਗਏ। ਇਸ ਲਈ ਉਹਨਾਂ ਦੀ ਰਿਹਾਈ ਕਰਾਉਣ ਵਾਸਤੇ ਇੱਕ ਵੱਡਾ ਹੰਭਲਾ ਮਾਰੀਏ। ਆਪਾਂ ਬਹੁਤ ਸਾਰੇ ਮੋਰਚੇ ਚੱਲ ਰਹੇ ਨੇ, ਕਿਸਾਨੀ ਮੋਰਚਾ ਚੱਲਦਾ, ਹੋਰ ਵੀ ਬਹੁਤ ਸਾਰੇ ਚੱਲ ਰਹੇ ਨੇ, ਪਰ ਇਹ ਮੋਰਚਾ ਦੋ ਸਾਲ ਤੋਂ ਲਗਾਤਾਰ ਚੱਲ ਰਿਹਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਸੈਂਟਰ ਸਰਕਾਰ ਤੱਕ, ਤਾਂ ਕਿ ਉਹਨਾਂ ਦੇ ਬੋਲੇ ਕੰਨਾਂ ਤੱਕ ਇਹ ਮੋਰਚੇ ਦੀ ਆਵਾਜ਼ ਪਹੁੰਚੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ ਪੱਚੀ ਤਰੀਕ ਨੂੰ ਵਹੀਰਾਂ ਘੱਤ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਚੰਡੀਗੜ੍ਹ ਪਹੁੰਚ ਕੇ ਹਾਜ਼ਰੀਆਂ ਲਗਵਾਓ, ਇਸ ਮੁਹਿੰਮ ਦਾ ਹਿੱਸਾ ਬਣੋ। ਸਾਡੇ ਕਰਕੇ ਨਹੀਂ ਤੁਸੀਂ ਆਉਣਾ, ਤੁਸੀਂ ਆਉਣਾ ਬੰਦੀ ਸਿੰਘਾਂ ਦੇ ਪਿਆਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਰਦ ਲੈ ਕੇ ਆਉਣਾ। ਜਿਹਦੇ ਮਨਾਂ ਦੇ ਵਿੱਚ ਦਰਦ ਹੈ, ਬੰਦੀ ਸਿੰਘਾਂ ਪ੍ਰਤੀ ਪਿਆਰ ਆ, ਉਹ ਪਿੱਛੇ ਨਹੀਂ ਹਟੂਗਾ, ਉਹ ਜ਼ਰੂਰ ਵਹੀਰਾਂ ਘੱਤ ਕੇ ਪੱਚੀ ਜਨਵਰੀ ਨੂੰ ਇੱਥੇ ਪਹੁੰਚਣਗੇ। ਤੇ ਹੁਣ ਬਾਈ ਲੱਖਾ ਜੀ ਆਪ ਜੀ ਨਾਲ ਵਿਚਾਰ ਕਰਨਗੇ, ਫਿਰ ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਡਾਕਟਰ ਨੀਤੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਮੁੱਚੇ ਦਲ ਪੰਥ ਵੱਲੋਂ, ਕੌਮੀ ਇਨਸਾਫ ਮੋਰਚਾ ਟੀਮ ਵੱਲੋਂ ਪੱਚੀ ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ, ਜਿਸ ਮੋਰਚੇ ਨੂੰ ਅੱਜ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਦੋ ਸਾਲ ਤੋਂ ਵੀ ਦਸ ਬਾਰਾਂ ਦਿਨ ਲੰਘ ਗਏ ਆ, ਲਗਾਤਾਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਹੋਈਆਂ ਬੇਅਦਬੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰ ਇਹ ਮੋਰਚਾ ਸਰਗਰਮ ਆ। ਇਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਦਲ ਪੰਥ, ਘੱਟ ਗਿਣਤੀਆਂ, ਜਿਨ੍ਹਾਂ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ, ਉਹ ਸਾਰੇ ਇੱਥੇ ਪਹੁੰਚ ਰਹੇ ਆ। ਅਸੀਂ ਸਮੁੱਚੀ ਸਿੱਖ ਸੰਗਤ ਨੂੰ, ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਤ ਨੇ, ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਪੱਚੀ ਤਰੀਕ ਨੂੰ ਇੱਕ ਮਹਾ ਪੰਚਾਇਤ, ਵੱਡਾ ਇਕੱਠ ਇਸ ਕੌਮੀ ਇਨਸਾਫ ਮੋਰਚੇ ਕੀਤਾ ਜਾ ਰਿਹਾ। ਹੁੰਮ ਹਮਾ ਕੇ ਪਹੁੰਚੋ। ਪਹੁੰਚਣ ਦੀ ਕਿਉਂ ਲੋੜ ਹੈ? ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ, ਕੋਈ ਸ਼ੱਕ ਹੈ ਕਿ ਸਾਨੂੰ ਕੁਝ ਨਹੀਂ ਹੋਣਾ, ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾਂ ਕਰਕੇ ਪਿਛਲੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਬੰਦ ਨੇ, ਕਿਸੇ ਕਾਰਨਾਂ ਕਰਕੇ ਨਹੀਂ, ਉਹ ਸਾਡੇ ਕਰਕੇ, ਸਾਡੀਆਂ ਨਸਲਾਂ ਖਾਤਰ, ਸਾਡੇ ਪੰਜਾਬ ਖਾਤਰ, ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਲੇ ਅੰਦਰ ਹੈ। ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਆ ਕਿ ਹੁਣ ਤੱਕ ਕਾਨੂੰਨ ਵੀ ਹੋਰ ਖਤਰਨਾਕ ਬਣਾਤੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ, ਜਿਹੜਾ ਵੀ ਕੋਈ ਇੱਕ ਵੀ ਇਨਸਾਨ, ਇਹ ਨਹੀਂ ਵੀ ਕੋਈ ਸੰਗਠਨ, ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਊਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ। ਹੁਣ ਇਹਨਾਂ ਨੇ ਧਾਰਾ ਇੱਕ ਸੌ ਤੇਰਾਂ ਜਿਹੜੀ ਰੱਖੀ ਹੈ, ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਐਲਾਨ ਦੇਣਗੇ। ਇੱਕ ਬੰਦੇ ਨੂੰ ਧਾਰਾ ਇੱਕ ਸੌ ਤੇਰਾਂ ਲਾ ਕੇ ਚੱਕ ਕੇ ਅੰਦਰ ਸੁੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਆਪਾਂ ਦੇਖ ਹੀ ਰਹੇ ਹਾਂ, ਪਹਿਲਾਂ ਐਨਐਸਏ ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ, ਹੁਣ ਅੰਦਰ ਬੈਠਿਆਂ ਦੇ ਯੂਏਪੀਏ ਲਾਤੀ। ਤੁਸੀਂ ਹੋਰ ਦੇਖੋ, ਮੋਦੀ ਜਦੋਂ ਫਿਰੋਜ਼ਪੁਰ ਆਇਆ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਮੋਦੀ ਆਪਦੇ ਕਾਰਨਾਂ ਕਰਕੇ ਵਾਪਸ ਚਲਾ ਗਿਆ, ਇਹ ਸਾਰਿਆਂ ਨੂੰ ਪਤਾ। ਪਰ ਉਹਨਾਂ ਉਸ ਸਮੇਂ ਦੇ ਕੁਲਗੜੀ ਥਾਣੇ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ, ਤੇ ਉਹ ਮੁਕੱਦਮੇ ਦੇ ਵਿੱਚ ਮਾਮੂਲੀ ਜਿਹੀਆਂ ਧਾਰਾਂ ਲੱਗੀਆਂ ਸੀਗੀਆਂ। ਹੁਣ ਉਹ ਮੁਕੱਦਮੇ ਦੇ ਵਿੱਚ ਸੈਂਟਰ ਦਾ ਹੱਥ ਠੋਕਾ ਬਣ ਕੇ ਭਗਵੰਤ ਮਾਨ ਨੇ ਵੀ ਤਿੰਨ ਸੌ ਸੱਤ ਜਿਹੜੀ ਹੁਣ ਧਾਰਾ ਬਦਲ ਗਈ ਆ, ਇਰਾਦਾ ਕਤਲ ਦੀ ਧਾਰਾ, ਇਰਾਦਾ ਕਤਲ ਦੀ ਧਾਰਾ ਉਹਦੇ ਵਿੱਚ ਜੋੜ ਦਿੱਤੀ ਗਈ ਆ ਤੇ ਵਾਰੰਟ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ। ਯਾਨੀ ਇੱਥੇ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ। ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਇਹ ਟਾਰਗੇਟ ਕਰਨਗੇ, ਇੱਥੇ ਜਿਹੜਾ ਬੰਦਾ ਸਾਹ, ਤੁਹਾਡੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ, ਤੁਹਾਡੇ ਪਾਣੀਆਂ ਦੇ ਟੈਕਸ, ਤੁਹਾਡੀਆਂ ਹਵਾਵਾਂ ਦੇ ਟੈਕਸ, ਧਰਤੀ ਦੇ ਟੈਕਸ, ਕੁੱਲ ਚੀਜ਼ ਤੇ ਆਪਾਂ ਅੱਜ ਦੇਖ ਰਹੇ ਹਾਂ ਵੀ ਇਹ ਹਮਲਾ ਜਿਹੜਾ ਹੋ ਰਿਹਾ ਇਤਿਹਾਸ ਤੇ, ਬੋਲੀ ਤੇ, ਨੌਜਵਾਨੀ ਤੇ, ਨਸ਼ਿਆਂ ਦੇ ਨਾਲ, ਇਹ ਸਾਰੇ ਹਮਲੇ ਸਾਡੇ, ਇਹ ਅੱਗ ਜਿਹੜੀ ਲਾਈ ਹੋਈ ਆ, ਜਿਸ ਤਰੀਕੇ ਨਾਲ ਸਾਨੂੰ ਉਹ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ, ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ। ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਪੀਲ ਹੈ ਕਿ ਪੱਚੀ ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਪਾਂ ਪਿੱਛੇ ਹੁਣ ਆ ਖਨੌਰੀ ਬਹੁਤ ਵੱਡਾ ਇਕੱਠ ਹੋਇਆ ਸੀਗਾ, ਜਾਂ ਉਦੋਂ ਪਹਿਲਾਂ ਵੀ ਪਾਣੀਆਂ ਦੇ ਮੋਰਚੇ ਜਾਂ ਇੱਥੇ ਬਹੁਤ ਵੱਡੇ ਇਕੱਠ ਆਪਾਂ ਕਈ ਵਾਰੀ ਕੀਤੇ ਆ। ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿੱਚ, ਤੇ ਇਹ ਰੂਹ ਫੂਕੀ ਜਾਣੇ ਤੁਹਾਡੇ ਇਕੱਠ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਗਿਣਤੀ ਦੇ ਨਾਲ। ਸੋ ਭਰਾਵੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜੇਲ੍ਹ 'ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ, ਪਰ ਹੌਸਲਾ ਨਹੀਂ ਹਾਰਿਆ। ਕਈਆਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ, ਘਰ ਉੱਜੜ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉੱਗਿਆ ਏ, ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਰਕ ਕਰਤੀਆਂ, ਉਹ ਸਾਡੀ ਖਾਤਰ ਬੈਠੇ ਨੇ।
ਉਹ ਤੁਸੀਂ ਬੈਟਰੀ ਲੈ ਲਓ ਯਾਰ ਕਿਤੇ ਦੀ, ਬੈਟਰੀ ਤੇ ਰੱਖ ਕੇ ਚਾਰਜ ਕਰਾ ਲਓ,
ਹੋ ਜਾਣੀ ਹੋ ਜਾਣੀ
ਧੱਕਾ ਲਾ ਕੇ ਕਰ ਲਓ ਸਾਲੀ ਨੂੰ, ਇਹਦੀ ਹਵਾ ਨਿਕਲੀ। ਉਹ ਕੋਈ ਨਹੀਂ, ਉਰਾ ਲਾ ਕੇ ਹੌਲੀ ਹੌਲੀ ਮੂਹਰੇ ਜਦ ਤੱਕ ਰੁਕ ਜਾਣੀ ਐਡੀ, ਉਹ ਲਾਈਨ ਦੇ ਵਿੱਚ ਆ ਜਾਣੀ ਹੈ ਸਾਰੀ। ਇੱਥੇ ਰਾਹ ਤੇ ਤੇਰਾ ਧੱਕਾ ਲਾ ਲਓ।
ਆਉਣੀ ਆਉਣੀ ਇਹਦੇ ਨਾਲ ਹੀ ਡੇਢ ਕਰ ਦਿਓ।
ਉਹ ਕਿੱਥੇ ਰੱਖਿਆ ਤਾ ਤੂੰ?
ਫਿਰ ਤੇ ਕਿਤੇ ਲੈ ਜਾਓ ਕਿਰਾਏ ਤੇ, ਕਿਤੇ ਤੇ ਲੈ ਜਾਓ, ਕਿਰਾਏ ਦੇ ਦਾਂਗੇ, ਕਿਰਾਏ ਤੇ ਲੈ ਜਾਓ।
ਕੱਪੜੇ ਨੂੰ ਕਿੱਥੇ ਸੂਰਜ ਪੈਂਦਾ, ਇਹਨੂੰ ਪਰਲੇ ਕੱਪੜ ਲੈ ਸੂਰਜ ਵਾਲੇ ਪਾਸੇ ਤਾਂ ਮੂੰਹ ਕਰਾ ਦਾਂਗੇ।
ਇੱਕ ਮਿੰਟ, ਮੈਂ ਮਾਨ ਸਿੰਘ
ਸੂਰਜ ਪੈਂਦਾ ਸੀ।
ਚਲੋ ਕੱਟ ਦੋ ਜੀ ਹੁਣ।
ਇਹਦਾ ਮਾਨ ਸਿੰਘ ਦਾ ਨੰਬਰ ਹੈਗਾ, ਮਾਨ ਸਿੰਘ ਨੂੰ ਕਰ, ਆਪੇ ਆ ਜੂ।
ਚਲੋ ਬੋਲੋ ਬਾਬਾ ਜੀ, ਲਾਈਵ ਚੱਲਣ ਦੇ ਆ।
ਮਾਨ ਸਿੰਘ ਇੱਥੇ ਰਹਿੰਦਾ।
ਫੋਨ ਆਇਆ ਬਾਬਿਆਂ ਨੂੰ ਤੇ ਕਬਜ਼ੇ ਤੇ ਬੈਠੇ ਆਂ ਤੇ ਸੰਗਰੂਰ।
ਮੈਂ ਕਰਦਾ
ਲੈ ਵੀ ਬਤਾ।
ਪੱਚੀ ਤਰੀਕ ਨੂੰ ਮਹਾ ਪੰਚਾਇਤ, ਤੁਸੀਂ ਸਾਰੇ ਦਲ ਪੰਥ ਸਾਰੀਆਂ ਕਿਸਾਨ ਸਾਰੇ ਪਹੁੰਚੋ ਵੱਧ ਤੋਂ ਵੱਧ ਬੰਦੀ ਸਿੰਘਾਂ ਰਿਹਾਈ ਲਈ।
ਬੋਲੋ ਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰੀ ਕ੍ਰਿਸ਼ਨ ਮਾਲਵਾ ਤਰਲਾ ਦਲ ਅਰਬਾਂ ਖਰਬਾਂ ਵੱਲੋਂ ਸਾਰੇ ਸਿੱਖ ਸਮਾਜ ਨੂੰ ਬੇਨਤੀ ਕੀਤੀ ਜਾਂਦੀ ਹੈ, ਪੱਚੀ ਤਰੀਕ ਨੂੰ ਮਹਾਂ ਪੰਚਾਇਤ ਚੰਡੀਗੜ੍ਹ ਦੇ ਵਿੱਚ ਕੌਮੀ ਇਨਸਾਫ ਮੋਰਚੇ ਰੱਖੀ ਗਈ ਹੈ। ਜਿਹੜੇ ਪੰਥਕ ਦਰਦੀ ਨੇ ਜਾਂ ਸਮਾਜ ਦਾ ਜੀ ਸਾਰੇ ਮਤਲਬ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ, ਪੰਥਕ ਦਰਦੀਆਂ ਨੂੰ, ਸਾਰੇ ਸਰਪੰਚਾਂ ਪੰਚਾਂ ਨੂੰ, ਸਾਰੇ ਇਸ ਵਾਰ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਆਪੋ ਦਾ ਕੀਮਤੀ ਸਮਾਂ ਛੱਡ ਕੇ ਪੱਚੀ ਤਰੀਕ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਕਿੰਨੇ ਦੋ ਸਾਲ ਤੋਂ ਉੱਪਰ ਹੋ ਗਿਆ ਉੱਥੇ ਮਾਤਰੇ ਕੌਮੀ ਇਨਸਾਫ ਮੋਰਚੇ ਤੇ ਬੈਠੇ ਹਾਂ। ਮਹਾਂ ਪੰਚਾਇਤ ਇਸ ਵਾਸਤੇ ਵੀ ਸਰਕਾਰ ਕੀ ਕਰਦੀ, ਤੋਂ ਬਾਅਦ ਦੇ ਵਿੱਚ ਪੱਚੀ ਤਰੀਕ ਤੋਂ ਬਾਅਦ ਦੇ ਵਿੱਚ ਜੋ ਕਿ ਪਰੋਂ ਲਿਖਿਆ ਜਾਊਗਾ ਉਹ ਆਪ ਨੂੰ ਦੱਸਿਆ ਜਾਊਗਾ, ਆਪ ਹੀ ਉੱਥੇ ਹਾਜ਼ਰ ਹੋਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇੰਨਾ ਕੀ ਵਾਧੂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਦਲ ਪੰਥ ਹਰਬਾਂ ਖਰਬਾਂ ਦੇ ਵਿੱਚ। ਤੁਸੀਂ ਦੇਖ ਰੱਖੇ ਹੋ ਘੋੜੇ ਲੱਗੇ ਹੋਏ ਨੇ ਆਲੇ ਦੁਆਲੇ। ਮਸਤੂਆਣਾ ਸਾਹਿਬ ਜਿਹੜਾ ਜੋੜ ਮੇਲਾ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦਾ ਜੋੜ ਮੇਲਾ ਹਰੇਕ ਸਾਲ ਮਨਾਇਆ ਜਾਂਦਾ। ਉੱਥੇ ਪੜਾਅ ਲੱਗਿਆ ਹੈ। ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਆਪ ਜਨ ਰੂਬਰੂ ਹੋਏ ਨੇ। ਪੱਚੀ ਤਰੀਕ ਨੂੰ ਜੋ ਮਹਾਂ ਪੰਚਾਇਤ ਬੰਦੀ ਸਿੰਘਾਂ ਦੀ ਰਿਹਾਈ ਲਈ ਹੋ ਰਹੀ ਆ, ਵੱਡੇ ਪੱਧਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਲਈ, ਬਹਿਬਲ ਕਲਾਂ ਕੋਟਕਪੂਰਾ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਇਹ ਮਹਾਂ ਪੰਚਾਇਤ ਰੱਖੀ ਗਈ ਆ। ਸਾਰੀਆਂ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਮਾਈ ਭਾਈ ਨੌਜਵਾਨ ਹੁੰਮ ਹੁਮਾ ਕੇ ਵਹੀਰਾਂ ਘੱਤ ਕੇ ਪੱਚੀ ਤਰੀਕ ਨੂੰ ਉੱਥੇ ਸ਼ਾਮਲ ਹੋਵੋ ਤੇ ਆਪਣਾ ਮੋਰਚੇ ਦਾ ਹਿੱਸਾ ਬਣੋ ਤਾਂ ਕਿ ਬੰਦੀ ਸਿੰਘ ਛੇਤੀ ਤੋਂ ਛੇਤੀ ਰਿਹਾ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਕਾਰੇ ਕੋ ਜਾਵੇ ਦੇ ਪਾਵੇ ਅੜਵਾ ਖਰਵਾ ਦਲ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੋੜਵਾੜਾ ਕਾਲ ਦੇਗ ਤੇਗ ਫਤਿਹ, ਖਾਲਸੇ ਤੇਰੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ।
ਸਾ।
ਵਾਹਿਗੁਰੂ ਜੀ ਕੀ।